ਤੁਸੀਂ ਵੇਖੋ ਕਿ ਇੱਕ ਬਜ਼ੁਰਗ ਮਾਤਾ ਬਾਹਰ ਝਾੜੂ ਪੋਚਾ ਲਗਾ ਰਹੀ ਆ, ਬਾਹਰ ਝਾੜੂ ਕਰ ਰਹੀ ਆ ਮਾਤਾ, ਔਰ ਇੱਕ ਮੋਟਰਸਾਈਕਲ ਤੇ ਨੌਜਵਾਨ ਆਉਂਦਾ। ਉਹ ਨੌਜਵਾਨ ਆ ਕੇ ਇੱਥੇ ਮੋਟਰਸਾਈਕਲ ਖੜਾ ਕਰਦਾ ਹੈ ਤਾਂ ਫਿਰ ਆਪਣੀ ਜੇਬ ਦੇ ਵਿੱਚੋਂ ਪਿਸਤੌਲ ਕੱਢਦਾ ਹੈ। ਆਪਣੀ ਜੇਬ ਵਿੱਚੋਂ ਪਿਸਤੌਲ ਕੱਢ ਕੇ ਤਾਂ ਸਿੱਧਾ ਅੰਦਰ ਦਾਖਲ ਹੋ ਜਾਂਦਾ ਔਰ ਜਾ ਕੇ ਜੋ ਕਮਿਸ਼ਨ ਏਜੰਟ ਹੈ, ਜੋ ਦੱਸਦਾ ਹੀ ਹੈ ਕਿ ਆੜ੍ਹਤ ਦੀ ਦੁਕਾਨ ਕਰਦਾ, ਉਸ ਦੀ ਦੁਕਾਨ ਦੇ ਅੰਦਰ ਚਲਿਆ ਜਾਂਦਾ ਔਰ ਜਾ ਕੇ ਆੜ੍ਹਤੀ ਦੇ ਤਿੰਨ ਗੋਲੀਆਂ ਮਾਰ ਦਿੰਦਾ ਔਰ ਤਿੰਨ ਗੋਲੀਆਂ ਦੇ ਨਾਲ ਉਹ ਆੜ੍ਹਤੀ ਬਿਲਕੁਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਔਰ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਡਾਕਟਰਾਂ ਵੱਲੋਂ ਉਸ ਨੂੰ ਜਵਾਬ ਦਿੱਤਾ ਜਾਂਦਾ। ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਪੰਜਾਬ ਦੇ ਹਾਲਾਤ ਦਰਸਾਉਂਦੀਆਂ ਨੇ। ਪੰਜਾਬ ਦੇ ਵਿੱਚ ਬਹੁਤ ਸਾਰੇ ਹਾਲਾਤ ਜਿਹੜੇ ਆ ਇਸ ਵੇਲੇ ਡਰਾਵਣੇ ਹੋ ਚੁੱਕੇ ਆ। ਕੱਲਾ ਬੰਦਾ ਕਿਤੇ ਜਾ ਨਹੀਂ ਸਕਦਾ, ਤਾਂ ਨਾ ਆਪਣੀ ਦੁਕਾਨਦਾਰੀ 'ਚ ਬਹਿ ਸਕਦਾ, ਤਾਂ ਨਾ ਆਪਣੇ ਘਰ। ਕਿਤੇ ਵੀ ਕੋਈ ਸੇਫ ਨਹੀਂ ਹੈ। ਸਰਕਾਰ ਤਾਂ ਲਗਾਤਾਰ ਲੱਗੀ ਹੋਈ ਹੈ ਇਹੋ ਜਿਹੇ ਨਸ਼ੇੜੀਆਂ ਨੂੰ, ਇਹੋ ਜਿਹੇ ਗੈਂਗਸਟਰਾਂ ਨੂੰ ਫੜਨ ਵਾਸਤੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਅਜੇ ਵੀ ਸਰਕਾਰ ਦੇ ਹੱਥ ਪੂਰੀ ਚੰਗੀ ਤਰ੍ਹਾਂ ਇਹਨਾਂ ਤੱਕ ਨਹੀਂ ਪਹੁੰਚ ਰਹੇ। ਤੁਸੀਂ ਵੇਖ ਰਹੇ ਹੋ ਤਸਵੀਰਾਂ ਔਰ ਤੁਹਾਨੂੰ ਦੱਸ ਦਈਏ ਕਿ ਜਗ੍ਹਾ ਕਿਹੜੀ ਆ। ਇਹ ਜਗ੍ਹਾ ਬਿਲਕੁਲ ਤੁਸੀਂ ਵੇਖ ਰਹੇ ਹੋ ਕਿ ਤਰਨ ਤਾਰਨ ਜ਼ਿਲ੍ਹੇ 'ਚ ਪੈਣ ਵਾਲਾ ਇੱਕ ਪਿੰਡ ਹੈ, ਜਿੱਥੋਂ ਦਾ ਇਹ ਆੜ੍ਹਤੀਆ ਵਾ, ਆਪਣੀ ਦੁਕਾਨਦਾਰੀ ਕਰਦਾ, ਆਪਣੀ ਆੜ੍ਹਤ ਕਰਦਾ ਔਰ ਖਾਦ ਬੀਜ ਦੀਆਂ ਦੁਕਾਨਾਂ ਚਲਾਉਂਦਾ। ਜਦੋਂ ਆਪਣੀ ਦੁਕਾਨ ਦੇ ਅੰਦਰ ਬੈਠਾ ਹੁੰਦਾ ਤਾਂ ਉਦੋਂ ਇਹ ਨੌਜਵਾਨ ਆਉਂਦਾ ਔਰ ਨੌਜਵਾਨ ਆ ਕੇ ਮੋਟਰਸਾਈਕਲ ਖੜ੍ਹੀ ਕਰਦਾ ਤਾਂ ਫਿਰ ਆਪਣੇ ਪਿਸਤੌਲ ਦੇ ਨਾਲ ਉਸ ਦੇ ਗੋਲੀਆਂ ਚਲਾ ਦਿੰਦਾ। ਹੁਣ ਇਹ ਪਿਸਤੌਲ ਇਸ ਦੇ ਕੋਲ ਲਾਇਸੈਂਸੀ ਸੀ ਜਾਂ ਨਜਾਇਜ਼ ਸੀ, ਅਜੇ ਕੋਈ ਤਫਤੀਸ਼ ਨਹੀਂ ਹੋ ਸਕਿਆ। ਜੇ ਤਫਤੀਸ਼ ਹੁੰਦਾ ਤਾਂ ਅਗਲੀਆਂ ਖਬਰਾਂ ਵਿੱਚ ਤੁਹਾਨੂੰ ਪੂਰਾ ਪੱਖ ਵਿਖਾਵਾਂਗੇ, ਲੇਕਿਨ ਫਿਲਹਾਲ ਦੱਸ ਦਈਏ ਕਿ ਪੰਜਾਬ ਦੇ ਹਾਲਾਤ ਕੀ ਦਰਸਾਉਂਦੇ ਆ। ਪੰਜਾਬ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਲਗਾਤਾਰ ਕੱਲਾ ਬੰਦਾ ਕਿਤੇ ਵੀ ਜਾਂਦਾ ਸੇਫ ਨਹੀਂ ਹੈ। ਜਦੋਂ ਦਿਲ ਕਰੇ ਕੋਈ ਵੀ ਗੋਲੀਆਂ ਚਲਾ ਰਿਹਾ ਔਰ ਲਗਾਤਾਰ ਹਾਲਾਤ ਬਦਲਦੇ ਨਜ਼ਰ ਆ ਰਹੇ ਆ। ਔਰ ਕਈ ਕਾਰਨਾਮੇ ਤੁਸੀਂ ਵੇਖੇ ਹੋਣਗੇ ਨੌਜਵਾਨਾਂ ਦੇ, ਔਰ ਇਹ ਨੌਜਵਾਨ ਨੇ ਕੀ ਕੀਤਾ ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਹੈ, ਲੇਕਿਨ ਇਸ ਦੀ ਕੋਈ ਦੁਸ਼ਮਣੀ ਸੀ ਉਸ ਦੇ ਨਾਲ ਜਾਂ ਨਹੀਂ, ਇਸ ਬਾਰੇ ਅਜੇ ਕਲੀਅਰ ਨਹੀਂ ਹੋ ਸਕਿਆ। ਲੇਕਿਨ ਨੌਜਵਾਨ ਨੇ ਜੋ ਕੀਤਾ ਹੈ, ਉਸ ਵੇਲੇ ਰੂਹ ਕੰਬਾਊ ਘਟਨਾ ਹੈ ਔਰ ਬਿਲਕੁਲ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ। ਔਰ ਇਹ ਤਸਵੀਰਾਂ ਤਰਨ ਤਾਰਨ ਦੀਆਂ ਨੇ, ਇੱਕ ਆੜ੍ਹਤੀ ਦੀਆਂ ਨੇ, ਇੱਕ ਮੰਡੀ ਦਾ ਕੰਮ ਕਰਨ ਵਾਲਾ ਜੋ ਕਮਿਸ਼ਨ ਏਜੰਟ ਹੈ ਉਸ ਦੀਆਂ ਤਸਵੀਰਾਂ ਨੇ। ਉਸ ਦੇ ਇਹ ਗੋਲੀਆਂ ਮਾਰੀਆਂ ਗਈਆਂ ਔਰ ਤਿੰਨ ਗੋਲੀਆਂ ਮਾਰ ਕੇ ਉਸ ਨੂੰ ਖਤਮ ਕੀਤਾ ਗਿਆ, ਉਸ ਦੀ ਮੌਤ ਹੋ ਗਈ ਹੈ। ਔਰ ਦੱਸ ਦਈਏ ਕਿ ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਤਾਂ ਪਿੰਡ ਵਿੱਚ ਇੱਕ ਵਾਰ ਤਾਂ ਹਾਹਾਕਾਰ ਮਚ ਗਈ, ਦੌੜ ਪੈ ਗਈ। ਲੇਕਿਨ ਉਸ ਨੌਜਵਾਨ ਨੇ ਬਿਲਕੁਲ ਨਹੀਂ ਸੋਚਿਆ ਕਿ ਮੈਂ ਕੀ ਕਰ ਰਿਹਾ ਤਾਂ ਕੀ ਨਹੀਂ ਕਰ ਰਿਹਾ ਔਰ ਕਿਉਂ ਕਰ ਰਿਹਾ। ਹੁਣ ਇਹ ਕੀ ਦਰਸਾਉਂਦੀਆਂ ਤਸਵੀਰਾਂ।